ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਅੱਜ ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਸਭ ਤੋਂ ਪਹਿਲਾਂ ਆਪਾਂ ਦਿੱਲੀ ਨਤੀਜਿਆਂ ਦੀ ਗੱਲ ਕਰ ਲਈਏ ਤਾਂ ਕਈ ਤਰ੍ਹਾਂ ਦੇ ਦੇਖੋ ਸਰਵੇਖਣ ਵੀ ਹੋ ਰਹੇ ਨੇ, ਅਲੱਗ-ਅਲੱਗ ਜੋ ਹੈ ਨਤੀਜੇ ਅਲੱਗ-ਅਲੱਗ ਸਰਵੇਖਣਾਂ ਦੇ ਵਿੱਚ ਦਿਖਾਏ ਜਾ ਰਹੇ ਨੇ। ਕਈਆਂ ਦੇ ਵਿੱਚ ਜ਼ਿਆਦਾਤਰ ਇਹ ਗੱਲ ਕਹੀ ਜਾ ਰਹੀ ਹੈ ਕਿ ਦਿੱਲੀ ਦੇ ਵਿੱਚ ਫਿਰ ਤੋਂ ਜੋ ਹੈ ਆਮ ਆਦਮੀ ਪਾਰਟੀ ਨਹੀਂ ਬਲਕਿ BJP ਜਿੱਤੇਗੀ, ਦਿੱਲੀ ਵਿੱਚ ਆਪਣੀ ਸਰਕਾਰ ਬਣਾਏਗੀ। ਸੋ ਤੁਹਾਨੂੰ ਕੀ ਲੱਗਦਾ ਹੈ, ਕਿਹੜੀ ਪਾਰਟੀ ਦਾ ਪਲੜਾ ਜੋ ਹੈ ਭਾਰੀ ਨਜ਼ਰ ਆ ਰਿਹਾ ਹੈ? ਤੁਹਾਡਾ ਅਨੁਮਾਨਿਤ ਸਰਵੇਖਣ ਦਿੱਲੀ ਦੀਆਂ ਚੋਣਾਂ ਦੇ ਨਤੀਜਿਆਂ ਨੂੰ ਲੈ ਕੇ ਕੀ ਹੈ?
ਦੇਖੋ, ਕੱਲ ਦਿੱਲੀ ਦੀਆਂ ਚੋਣਾਂ ਦੇ ਨਤੀਜੇ ਆ ਜਾਣੇ ਨੇ ਔਰ ਮੈਂ ਵੇਖ ਰਿਹਾ ਸੀ ਕਿ ਬਹੁਤ ਸਾਰੀਆਂ ਸਰਵੇਖਣ ਏਜੰਸੀਆਂ ਨੇ ਆਪਣੇ ਸਰਵੇਖਣ ਕੀਤੇ ਨੇ ਤੇ ਬਹੁਤ ਸਾਰੇ ਚੈਨਲ ਨੇ ਜਿਨ੍ਹਾਂ ਨੇ ਸਰਵੇਖਣਾਂ ਦੇ ਸਰਵੇਖਣ ਕੀਤੇ ਨੇ। ਜਦੋਂ ਸਾਰੇ ਕੀਤੇ ਹੋਏ ਸਰਵੇਖਣ ਵੱਖ-ਵੱਖ, ਉਹਨਾਂ ਸਾਰਿਆਂ ਨੂੰ ਜੋੜ ਕੇ ਵੀ ਜਦੋਂ ਗੁਣਾ ਘਟਾਓ ਕੀਤੀ ਚੈਨਲ ਵਾਲਿਆਂ ਨੇ, ਤਾਂ ਵੀ ਉਹ BJP ਦੀ ਸਰਕਾਰ ਬਣਾ ਰਹੇ। ਇੱਕ ਤਰੀਕੇ ਨਾਲ ਦਿੱਲੀ ਦਾ ਕੌਮੀ ਮੀਡੀਆ ਔਰ ਵੱਖ-ਵੱਖ ਸਰਵੇਖਣ ਕੰਪਨੀਆਂ ਆਪਣੇ ਸਰਵੇਖਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਦੀ ਦਿਖਾ ਰਹੇ ਨੇ। ਔਰ ਜੇ ਹੁਣ ਅਸੀਂ ਕਾਰਨਾਂ ਤੇ ਜਾਈਏ, ਅਸੀਂ 2024 ਦੇ ਸਰਵੇਖਣ ਵੇਖੇ, ਬਹੁਤ ਸਾਰੀਆਂ ਨਵੀਆਂ ਸਰਵੇਖਣ ਕੰਪਨੀਆਂ ਆ ਗਈਆਂ ਮੁਕਾਬਲੇ 'ਚ, ਜਿਨ੍ਹਾਂ ਨੇ ਆਪਣੇ ਸਰਵੇਖਣਾਂ ਦੇ ਵਿੱਚ BJP ਨੂੰ 400 ਤੋਂ ਪਾਰ ਵਿਖਾਇਆ। ਬਹੁਤ ਸਾਰੇ ਸਰਵੇਖਣ ਸੀ ਜਿਹੜੇ BJP ਨੂੰ 400 ਤੋਂ ਪਾਰ ਦਿਖਾ ਰਹੇ ਸੀ, ਲੇਕਿਨ BJP ਆਪਣੇ ਦਮ ਤੇ ਵੀ ਸੱਤਾ ਨਹੀਂ ਬਣਾ ਸਕੀ। ਐਨਡੀਏ ਗੱਠਜੋੜ ਦਾ ਬਹੁਮਤ ਜ਼ਰੂਰ ਆਇਆ, BJP ਦਾ ਆਪਣੇ ਦਮ ਤੇ ਬਹੁਮਤ ਨਹੀਂ ਆਇਆ। ਔਰ ਜਿਹੜੇ ਸਰਵੇਖਣ ਨੇ ਉਹ ਦਿਖਾ ਰਹੇ ਸੀ BJP ਨੂੰ 400 ਤੋਂ ਪਾਰ। ਇਹਦਾ ਮਤਲਬ ਹੈ BJP 400 ਤੋਂ ਪਾਰ ਦੀ ਗੱਲ ਕਰ ਰਹੇ ਸੀ, BJP ਆਪਣੇ ਆਪ ਦੇ ਵਿੱਚ 200 ਦੇ ਕਰੀਬ, 240 ਦੇ ਕਰੀਬ ਰਹਿ ਗਈ। ਹੁਣ ਜੇ ਅਸੀਂ ਦਿੱਲੀ ਦੇ ਸਰਵੇਖਣਾਂ ਦੀ ਗੱਲ ਕਰੀਏ, ਜ਼ਿਆਦਾਤਰ ਸਰਵੇਖਣ ਜਿਹੜੇ ਨੇ ਉਹ ਇਹ ਪ੍ਰਭਾਵ ਦੇ ਰਹੇ ਨੇ, ਕਿਉਂਕਿ ਦਿੱਲੀ ਦੇ ਵਿੱਚ 19 ਦੇ ਵਿੱਚ ਪਹਿਲਾਂ 14, ਫਿਰ 19 ਔਰ ਫਿਰ 24, ਮਤਲਬ 2014, 2019, 2024, ਤਿੰਨ ਵਾਰੀ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ BJP 7-7 ਸੀਟਾਂ ਦਿੱਲੀ ਦੀਆਂ ਜਿੱਤੀ ਹੈ। ਇਸ ਕਰਕੇ ਬਹੁਤ ਸਾਰੀਆਂ ਜਿਹੜੀਆਂ ਸਰਵੇਖਣ ਕੰਪਨੀਆਂ ਨੇ ਜਾਂ ਸਰਵੇਖਣ ਨੇ, ਉਹ ਇਹ ਭਾਵ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਹਰਜੋਤ ਜੀ ਕਿ ਕਿਉਂਕਿ ਪਾਰਲੀਮੈਂਟ ਦੀਆਂ ਸੀਟਾਂ BJP ਜਿੱਤਦੀ ਰਹੀ ਹੈ, ਇਸ ਕਰਕੇ ਇਸ ਵਾਰ BJP ਇਹ ਸੀਟਾਂ 39% ਤੋਂ ਵੱਡਾ ਵੋਟ ਪਰਸੈਂਟ ਹਾਸਲ ਕਰਕੇ ਬਹੁਮਤ ਦੇ ਨਾਲ ਸੀਟਾਂ ਇੱਥੇ ਜਿੱਤ ਸਕਦੀ ਹੈ। 70 ਸੀਟਾਂ ਨੇ ਦਿੱਲੀ 'ਚ ਵਿਧਾਨ ਸਭਾ ਦੀਆਂ, 17 ਦੇ ਵਿੱਚੋਂ ਅੱਧ ਕਰ ਲਈਏ 35, ਇੱਕ ਵੱਧ ਚਾਹੀਦੀ ਹੈ 36। ਸੋ ਜਿਹੜੀ ਵੀ ਪਾਰਟੀ ਦੀਆਂ 36 ਸੀਟਾਂ ਆਉਂਦੀਆਂ ਨੇ, ਉਸ ਪਾਰਟੀ ਦੀ ਸਰਕਾਰ ਬਣ ਜਾਣੀ ਹੈ। ਇਸ ਵਾਰ ਜਦੋਂ ਅਸੀਂ ਪਾਰਲੀਮੈਂਟ ਦੀਆਂ ਚੋਣਾਂ ਦੇ ਨਤੀਜੇ ਦੇਖੇ, ਆਮ ਆਦਮੀ ਪਾਰਟੀ ਔਰ ਕਾਂਗਰਸ ਮਿਲ ਕੇ ਚੋਣਾਂ ਜ਼ਰੂਰ ਲੜੇ ਸੀ, ਲੇਕਿਨ ਜਿੱਤੀ BJP. ਮੈਨੂੰ ਇਹ ਲੱਗਦਾ ਜਿਹੜਾ ਮੇਰਾ ਅਨੁਮਾਨਿਤ ਸਰਵੇਖਣ ਹੈ ਜਾਂ ਜਿਹੜਾ ਮੇਰਾ ਅਨੁਮਾਨ ਹੈ, ਉਹ ਇਹ ਕਹਿੰਦਾ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਬਹੁਮਤ ਨਾਲ ਸਰਕਾਰ ਬਣਾ ਸਕਦੀ ਹੈ। ਭਾਵੇਂ ਆਮ ਆਦਮੀ ਪਾਰਟੀ ਪਹਿਲਾਂ ਜਿਵੇਂ ਇੱਕ ਵਾਰ 67 ਸੀਟਾਂ ਹਾਸਲ ਕੀਤੀਆਂ, ਇੱਕ ਵਾਰ 62 ਸੀਟਾਂ ਹਾਸਲ ਕੀਤੀਆਂ, ਭਾਵੇਂ ਆਮ ਆਦਮੀ ਪਾਰਟੀ ਦੀਆਂ ਸੀਟਾਂ ਘਟ ਜਾਣ, ਪਰ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਵੱਡੀ ਪਾਰਟੀ ਬਣ ਕੇ ਉੱਭਰ ਸਕਦੀ ਹੈ। ਹੁਣ ਉਹਦੇ ਪਿੱਛੇ ਜਿਹੜੇ ਮੈਂ ਜ਼ਮੀਨ ਤੇ ਕਾਰਨ ਫਰੋਲੇ ਹਰਜੋਤ ਜੀ, ਪਹਿਲਾ ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਜਦੋਂ ਦੀ ਬਣੀ ਹੈ ਲਗਾਤਾਰ ਮੁਫਤ ਬਿਜਲੀ ਦੇ ਰਹੀ ਹੈ ਔਰ ਦਿੱਲੀ ਦੇ ਵਿੱਚ ਜ਼ਿਆਦਾਤਰ ਲੋਕ ਗੈਰ ਦਿੱਲੀ ਵਾਲੇ ਵਸੇ ਹੋਏ ਨੇ ਆ ਕੇ, ਹਾਲਾਂਕਿ ਦਿੱਲੀ ਦੀ ਆਪਣੀ ਜਨਸੰਖਿਆ ਵੀ ਹੈ। ਗੈਰ ਜਿਹੜੇ ਦਿੱਲੀ ਓਰੀਜਨ ਦੇ ਲੋਕ ਨੇ, ਕੋਈ ਪੰਜਾਬ ਤੋਂ ਚਲਿਆ ਗਿਆ, ਹਿਮਾਚਲ ਤੋਂ, ਹਰਿਆਣੇ ਤੋਂ, ਜੰਮੂ ਕਸ਼ਮੀਰ ਤੋਂ, ਮੱਧ ਪ੍ਰਦੇਸ਼ ਤੋਂ, ਪੁਣੇ ਤੋਂ, ਉੱਥੇ ਨੌਕਰੀ ਲੱਗਿਆ, ਕੰਮਕਾਰ ਕੀਤੀ, ਪੜ੍ਹਾਈ ਕੀਤੀ, ਉਹ ਤੋਂ ਬਾਅਦ ਦਿੱਲੀ ਵਸ ਗਏ। ਜ਼ਿਆਦਾਤਰ ਲੋਕ ਜਿਹੜੇ ਵੋਟਰ ਨੇ, ਕਿਉਂਕਿ 60% ਦੇ ਆਸ-ਪਾਸ, 60 ਤੋਂ ਥੋੜੀ ਜਿਹੀ ਜ਼ਿਆਦਾ ਪਰਸੈਂਟੇਜ ਵੋਟ ਫੀਸਦ ਹੋਈ ਹੈ, 100% ਵੋਟਾਂ ਨਹੀਂ ਪਈਆਂ। ਇਹਦਾ ਮਤਲਬ ਹੈ ਕਿ ਜਿਹੜੇ ਉਦਯੋਗਪਤੀ ਸੀ ਵੱਡੇ ਵੱਡੇ, ਆਮ ਤੌਰ ਤੇ ਉਹਨਾਂ ਦਾ ਵੋਟਾਂ 'ਚ ਰੁਝਾਨ ਘਟਦਾ। ਜਿਹੜੇ ਜ਼ਿਆਦਾਤਰ ਅਮੀਰ ਉਦਯੋਗਪਤੀ, ਟਰੇਡਰ, ਵਪਾਰੀ, ਉਹਨਾਂ ਦਾ ਵੋਟ ਪਰਸੈਂਟੇਜ ਘਟਦਾ। ਉਹ ਲੋਕ ਪਿਛਲੇ ਸਮਿਆਂ ਤੋਂ ਅਸੀਂ ਦੇਖਿਆ ਵੋਟ ਘੱਟ ਪਾਉਣ ਗਏ ਨੇ। ਹੁਣ ਵੋਟ ਪਾਉਣ ਵਾਲਾ ਰਹਿ ਗਿਆ ਸਧਾਰਨ ਤਬਕਾ, ਉਹਦੇ ਵਿੱਚ ਗਰੀਬ ਤਬਕਾ ਵੀ ਹੈ, ਨੌਕਰੀ ਪੇਸ਼ਾ ਤਬਕਾ ਵੀ ਹੈ, ਔਰ ਇਹ ਉਹ ਤਬਕਾ ਹੈ ਜਿਹੜਾ ਮੁਫਤ ਬਿਜਲੀ ਦੀ ਯੋਜਨਾ ਨੂੰ ਹਮੇਸ਼ਾ ਪਸੰਦ ਕਰਦਾ ਹੈ। ਹਰ ਮੁਲਾਜ਼ਮ ਚਾਹੁੰਦਾ ਹੈ ਕਿ ਸਾਡਾ ਬਿਜਲੀ ਦਾ ਬਿੱਲ ਨਾ ਆਵੇ। ਹਰ ਗਰੀਬ ਵਿਅਕਤੀ, 3 ਵੀਲਰ ਚਾਲਕ, ਕੋਈ ਆਟੋ ਚਾਲਕ, ਕੋਈ ਰਿਕਸ਼ਾ ਚਾਲਕ, ਕੋਈ ਝੁੱਗੀ ਝੋਪੜੀ ਜਾਂ ਬਹੁਤ ਛੋਟੇ ਘਰਾਂ ਦੇ ਵਿੱਚ ਰਹਿਣ ਵਾਲੇ ਲੋਕ ਜਾਂ ਕੁਆਟਰਾਂ 'ਚ ਰਹਿਣ ਵਾਲੇ ਲੋਕ ਜਾਂ 2 BHK ਉੱਥੇ ਦਿੱਲੀ 'ਚ ਚੱਲਦਾ ਹੈ, 1 BHK, 2 BHK, ਦੋ ਕਮਰਿਆਂ ਦੇ ਫਲੈਟ, ਇਹਨਾਂ ਲੋਕਾਂ ਦੇ ਬਿੱਲ ਆਉਣੇ ਨਹੀਂ। ਸੋ ਮੇਰਾ ਇਹ ਮੰਨਣਾ ਹੈ ਕਿ ਜਿਹੜਾ ਸਧਾਰਨ ਤਬਕਾ ਹੈ, ਗਰੀਬ ਤਬਕਾ ਹੈ, ਉਹਦੇ ਲਈ ਇਹ ਸਹੂਲਤ ਵੱਡੀ ਹੈ ਕਿ ਇੱਕ ਸਰਕਾਰ ਸਾਨੂੰ ਮੁਫਤ ਬਿਜਲੀ ਦੇ ਰਹੀ ਹੈ। ਇੱਕ ਤਾਂ ਇਹ ਸਭ ਤੋਂ ਵੱਡਾ ਫੈਕਟਰ ਹੈ ਜਿਹਦੇ ਕਰਕੇ ਆਮ ਆਦਮੀ ਪਾਰਟੀ ਦੁਬਾਰਾ ਸੱਤਾ 'ਚ ਆ ਸਕਦੀ ਹੈ। ਹੁਣ ਤੁਸੀਂ ਵੇਖੋ, ਪ੍ਰਕਾਸ਼ ਸਿੰਘ ਬਾਦਲ ਆਟਾ ਦਾਲ ਸਕੀਮ ਦਿੰਦਾ ਸੀ ਪ੍ਰਕਾਸ਼ ਸਿੰਘ ਬਾਦਲ, ਔਰ ਉਹਦਾ ਬਹੁਤ ਫਾਇਦਾ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਮਿਲਦਾ ਰਿਹਾ। ਹੁਣ narinder modi ਉਹਨਾਂ ਨੇ 80 ਕਰੋੜ ਲੋਕਾਂ ਨੂੰ ਮੁਫਤ ਅਨਾਜ 5 ਕਿਲੋ ਇਹ ਦਿੰਦੇ ਨੇ, ਉਹਦਾ ਫਾਇਦਾ ਪਾਰਲੀਮੈਂਟ ਦੀਆਂ ਚੋਣਾਂ 'ਚ BJP ਨੂੰ ਮਿਲਿਆ। BJP ਨੇ ਆਯੁਸ਼ਮਾਨ ਜਿਹੜਾ ਕਾਰਡ ਹੈ ਉਹਦੇ ਤਹਿਤ 5 ਲੱਖ ਦਾ ਬੀਮਾ ਦਿੱਤਾ, ਉਹਦਾ ਫਾਇਦਾ ਮਿਲਿਆ। ਇਸੇ ਤਰ੍ਹਾਂ ਜਿਹੜੀਆਂ ਜਨਤਾ ਨੂੰ ਸਿੱਧੀਆਂ ਸਹੂਲਤਾਂ ਮਿਲਦੀਆਂ ਨੇ ਉਹਦਾ ਫਾਇਦਾ ਕਿਤੇ ਨਾ ਕਿਤੇ ਮਿਲਦਾ ਹੈ। ਔਰ ਆਮ ਆਦਮੀ ਪਾਰਟੀ ਨੂੰ ਵੀ ਮੈਂ ਇਹ ਮੰਨ ਕੇ ਚੱਲ ਰਿਹਾ ਕਿ ਮੁਫਤ ਇਲਾਜ ਦਿੱਲੀ ਦੇ ਵਿੱਚ ਮੁਫਤ ਬਿਜਲੀ ਔਰ ਬਹੁਤ ਸਾਰੀਆਂ ਥਾਵਾਂ ਤੇ ਉਹਨਾਂ ਨੇ ਪਾਣੀ ਭੇਜਿਆ। ਹਾਲਾਂਕਿ ਮੁਕੰਮਲ ਤੌਰ ਤੇ ਦਿੱਲੀ ਨਾ ਤਾਂ ਸਵਰਗ ਬਣੀ, ਨਾ ਹੀ ਦਿੱਲੀ ਬਹੁਤ ਜ਼ਿਆਦਾ ਸਾਫ਼ ਸੁਥਰੀ ਹੋਈ। ਅੱਜ ਵੀ ਦਿੱਲੀ 'ਚ ਗੰਦ ਆਮ ਦੇਖੇ ਜਾਂਦੇ ਨੇ। ਉਂਝ ਮੈਨੂੰ ਦਿੱਲੀ ਗਏ ਨੂੰ ਸਾਲ ਕੁ ਤੋਂ ਵੱਧ ਦਾ ਸਮਾਂ ਹੋ ਗਿਆ, ਪਰ ਦਿੱਲੀ 'ਚ ਜਦੋਂ ਵੀ ਅਸੀਂ ਵੇਖਦੇ ਹਾਂ ਸਾਰੇ ਪਾਸੇ ਸਾਨੂੰ ਕੂੜਾ ਦਿਖਦਾ ਹੈ। ਦਿੱਲੀ ਕੋਈ ਬਹੁਤ ਆਧੁਨਿਕ ਸ਼ਹਿਰ ਨਹੀਂ ਹੈ, ਦਿੱਲੀ ਵੀ ਇੱਕ ਸਧਾਰਨ ਸ਼ਹਿਰ ਹੈ ਔਰ ਬਾਜ਼ਾਰ ਦੇ ਵਿੱਚ ਗਲੀਆਂ ਉਵੇਂ ਹੀ ਭੀੜੀਆਂ ਨੇ ਜਿਵੇਂ ਸਾਡੇ ਦੂਜੇ ਸ਼ਹਿਰਾਂ ਦੇ, ਕਿਉਂਕਿ ਢਾਹ ਕੇ ਸ਼ਹਿਰ ਦੁਬਾਰਾ ਨਹੀਂ ਬਣਿਆ ਕਰਦੇ, ਜੋ ਬਣ ਗਏ ਉਹ ਬਣ ਗਏ। ਪਰ ਜੇ ਅਸੀਂ ਇਹ ਮੰਨ ਲਈਏ ਕਿ ਦਿੱਲੀ ਅੱਜ ਵੀ ਸਾਫ਼ ਸਫਾਈ ਦੇ ਮਾਮਲੇ ਦੇ ਵਿੱਚ ਮਾੜਾ ਹੈ, ਦਿੱਲੀ ਅੱਜ ਵੀ ਪ੍ਰਦੂਸ਼ਣ ਕੰਟਰੋਲ ਨਹੀਂ ਕਰ ਸਕਿਆ, ਤੇ ਫਿਰ ਕੇਂਦਰ ਦੀ ਸਰਕਾਰ ਦੀ ਭੂਮਿਕਾ ਵੀ ਤਾਂ ਹੈ ਨਾ। ਅਗਰ arvind kejariwal ਦੀ ਸਰਕਾਰ ਨਿਕੰਮੀ ਸੀ ਤੇ ਕੇਂਦਰ ਦੀ ਸਰਕਾਰ ਨੇ ਦਿੱਲੀ ਦਾ ਕੀ ਸਵਾਰਿਆ, ਇਹ ਵੀ ਸਵਾਲ ਲੋਕਾਂ ਦੇ ਵਿੱਚ ਜਾਂਦਾ ਹੈ। ਇਸ ਕਰਕੇ ਮੇਰਾ ਇਹ ਮੰਨਣਾ ਹੈ ਕਿ ਦਿੱਲੀ ਦੇ ਜਿਹੜੇ ਲੋਕ ਨੇ, ਜਦੋਂ ਉਹ ਇਹ ਦੇਖਦੇ ਨੇ ਵੀ ਸਾਡਾ ਮੁੱਖ ਮੰਤਰੀ ਕੌਣ ਹੋਊ, ਜਦੋਂ ਉਹ BJP ਵੱਲ ਦੇਖਦੇ ਨੇ ਤਾਂ BJP ਵਾਲੇ ਸਿਰਫ ਉਹਨਾਂ ਨੂੰ ਮੋਦੀ ਸਾਹਿਬ ਦੀ ਝਲਕ ਦਿਖਾਉਂਦੇ ਨੇ ਵੀ ਜਿਹਨੂੰ ਮੋਦੀ ਸਾਹਿਬ ਬਣਾਉਣਗੇ ਉਹ ਬਣੂ। ਤੇ ਜਦੋਂ ਇਸੇ ਤਰ੍ਹਾਂ ਕਾਂਗਰਸ ਦੀ ਗੱਲ ਆਉਂਦੀ ਹੈ, ਕਾਂਗਰਸ ਦੇ ਵਿੱਚ ਇਹੀ ਨਹੀਂ ਪਤਾ ਕਿ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ। ਕਾਂਗਰਸ ਦੇ ਵਿੱਚ ਇਹੀ ਨਹੀਂ ਪਤਾ ਕਿ ਪਿਛਲੇ ਕੁਝ ਸਮੇਂ ਤੋਂ ਕਾਂਗਰਸ ਦੀ ਅਗਵਾਈ ਕਿਸ ਨੇ ਕੀਤੀ। ਕਾਂਗਰਸ ਦੇ ਵਿੱਚ ਵੀ ਲੀਡਰਸ਼ਿਪ ਕ੍ਰਾਈਸਿਸ ਹੈ, ਦਿੱਲੀ ਦੇ ਵਿੱਚ ਵੀ। ਇਸ ਕਰਕੇ ਮੇਰਾ ਇਹ ਮੰਨਣਾ ਹੈ ਕਿ arvind kejariwal ਭਾਵੇਂ ਉਹ ਮੁੱਖ ਮੰਤਰੀ ਤੋਂ ਅਸਤੀਫਾ ਦੇ ਗਏ, ਪਰ ਉਹਨਾਂ ਨੇ ਬੀਬੀ ਆਤਸ਼ੀ ਨੂੰ ਮੁੱਖ ਮੰਤਰੀ ਬਣਾਇਆ।
ਔਰ ਸਭ ਤੋਂ ਪਹਿਲਾਂ ਖਾਤਿਆਂ ਦੇ ਵਿੱਚ ਕੈਸ਼ ਪੈਸੇ ਪਾਉਣ ਦਾ ਜਿਹੜਾ ਉਹਨਾਂ ਨੇ ਐਲਾਨ ਕੀਤਾ, ਉਹਦੀ ਰਜਿਸਟ੍ਰੇਸ਼ਨ ਭਰੀ। ਸੋ ਦਿੱਲੀ ਦੇ ਲੋਕਾਂ ਨੂੰ ਇੱਕ ਇਹ ਭਰੋਸਾ ਵੀ ਹੈ ਕਿ ਅਗਰ arvind kejariwal ਨੇ ਮੁਫਤ ਬਿਜਲੀ ਦਿੱਤੀ ਤੇ ਰਜਿਸਟ੍ਰੇਸ਼ਨ ਖਾਤਿਆਂ 'ਚ ਪੈਸੇ ਦੀ ਕਰ ਰਹੇ ਨੇ ਮਹਿਲਾਵਾਂ ਦੇ, ਤੇ arvind kejariwal ਖਾਤਿਆਂ 'ਚ ਪੈਸੇ ਪਾ ਦੂ। ਦਿੱਲੀ ਦੇ ਲੋਕਾਂ ਨੂੰ ਇਸ ਗੱਲ ਦਾ arvind kejariwal ਤੇ ਭਰੋਸਾ ਹੈ। ਹੁਣ ਇੱਕ ਹੋਰ ਬੜੀ ਦਿਲਚਸਪ ਗੱਲ ਹੈ
ਜੀ,
ਤੋਂ ਪਹਿਲਾਂ 2-3 ਮਹੀਨੇ ਪਹਿਲਾਂ ਤੱਕ ਕਾਂਗਰਸ ਵਾਲੇ ਵੀ ਔਰ narinder modi ਵੀ ਵੱਡੀਆਂ ਵੱਡੀਆਂ ਰੈਲੀਆਂ 'ਚ ਕਹਿੰਦੇ ਰਹੇ ਕਿ ਦਿੱਲੀ ਦੀ ਸਰਕਾਰ ਰਿਉੜੀਆਂ ਵੰਡਦੀ ਹੈ। ਜਦੋਂ ਇਹ ਇਲਜ਼ਾਮ ਲਾਉਂਦੇ ਸੀ BJP ਵਾਲੇ ਜਾਂ ਦੂਸਰੇ ਲੀਡਰ ਦਿੱਲੀ ਦੀ ਸਰਕਾਰ ਤੇ ਕਿ ਦਿੱਲੀ ਦੀ ਸਰਕਾਰ ਮੁਫਤ ਰਿਉੜੀਆਂ ਵੰਡਦੀ ਹੈ, ਉਦੋਂ ਜਿਹੜੇ ਦਿੱਲੀ ਦੇ ਵੋਟਰ ਸੀ ਨਾ, ਆਮ ਲੋਕ, ਗਰੀਬ ਲੋਕ, ਉਹਨਾਂ ਨੂੰ ਬੁਰਾ ਲੱਗਦਾ ਸੀ, ਕਿਉਂਕਿ ਮੁਫਤ ਬਿਜਲੀ ਦੇ ਦੇਣਾ ਇਹ ਕੋਈ ਰਿਉੜੀ ਵੰਡਣ ਵਾਲੀ ਗੱਲ ਨਹੀਂ। ਰਿਉੜੀਆਂ ਤਾਂ ਖਾਂਦੇ ਆ ਲੀਡਰ, ਜਿਨ੍ਹਾਂ ਨੂੰ ਘਰੇ ਸਰਕਾਰੀ ਕੋਠੀਆਂ ਮਿਲਦੀਆਂ ਨੇ, ਸਰਕਾਰੀ ਗੱਡੀਆਂ ਮਿਲਦੀਆਂ ਨੇ, ਮਾਲੀ ਮਿਲਦੇ ਨੇ, ਏਅਰ ਕੰਡੀਸ਼ਨਰ ਮਿਲਦੇ ਨੇ। ਸੋ ਉਹ ਖਾਂਦੇ ਨੇ ਰਿਉੜੀਆਂ। ਅਸਲ ਦੇ ਵਿੱਚ ਉਹ ਰਿਉੜੀਆਂ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ, ਨਹੀਂ ਤਾਂ ਲੋਕਾਂ ਨੇ ਰਿਉੜ ਕਹਿਣ ਲੱਗ ਜਾਣਾ ਸੀ ਵੀ ਉਹ ਤਾਂ ਆਪ ਰਿਉੜ ਖਾਂਦੇ ਆ। ਹਕੀਕਤ ਦੇ ਵਿੱਚ ਖੁੱਲੇ ਗੱਫੇ ਨੇ ਜਿਹੜੇ ਉਹ ਮੰਤਰੀਆਂ ਨੂੰ ਮਿਲਦੇ ਨੇ, ਤੇ ਜਦੋਂ ਮੰਤਰੀ ਜਾਂ ਵੱਡੇ ਵੱਡੇ ਲੀਡਰ ਇਹ ਕਹਿੰਦੇ ਨੇ ਵੀ ਲੋਕਾਂ ਨੂੰ ਮੁਫਤ ਬਿਜਲੀ ਦੀ ਥਾਂ ਤੇ ਵੀ ਉਹਨਾਂ ਨੂੰ ਮੁਫਤ ਰਿਉੜੀਆਂ ਵੰਡੀਆਂ ਜਾ ਰਹੀਆਂ ਨੇ, ਉਸ ਗੱਲ ਦਾ ਲੋਕਾਂ ਨੇ ਬੁਰਾ ਮਨਾਇਆ। ਮੈਂ ਕਈ ਲੋਕਾਂ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਜਦੋਂ BJP ਵਾਲੇ ਇਹ ਕਹਿੰਦੇ ਸੀ arvind kejariwal ਨੂੰ ਵੀ ਇਹ ਤਾਂ ਮੁਫਤ ਰਿਉੜੀਆਂ ਵੰਡਦਾ, ਕਹਿੰਦੇ ਸਾਨੂੰ ਬੁਰਾ ਲੱਗਦਾ ਸੀ। ਇੱਕ ਚੁਣੀ ਹੋਈ ਸਰਕਾਰ ਹੈ ਤੇ ਅਸੀਂ ਸਾਰੇ ਟੈਕਸ ਦਿੰਦੇ ਹਾਂ। ਜਿਹੜੇ ਲੋਕਾਂ ਨੂੰ ਮੁਫਤ ਬਿਜਲੀ ਆਉਂਦੀ ਹੈ, ਪੰਜਾਬ 'ਚ ਵੀ ਜਿਨ੍ਹਾਂ ਲੋਕਾਂ ਨੂੰ ਮੁਫਤ ਬਿਜਲੀ ਆਉਂਦੀ ਹੈ, ਉਹ ਸਾਰੇ ਟੈਕਸ ਅਦਾ ਕਰਦੇ ਨੇ। ਹਰਜੋਤ ਜੀ, ਤੁਸੀਂ ਕਿੰਨਾ ਟੈਕਸ ਭਰਦੇ ਹੋ ਮੈਨੂੰ ਪਤਾ ਲੱਗਿਆ। ਸੋ ਇਹ ਜਿਹੜਾ ਟੈਕਸ ਭਰਦੇ ਨੇ ਆਮ ਲੋਕ ਜਾਂ ਅਸੀਂ ਸਾਰੇ, ਉਹਦੇ ਬਦਲੇ 'ਚ ਹੀ ਮੁਫਤ ਬਿਜਲੀ ਦੀ ਯੋਜਨਾ ਨਾ ਜੀ, ਇਸ ਕਰਕੇ ਸਰਕਾਰ ਇਸੇ ਕਰਕੇ ਚੁਣੀ ਜਾਂਦੀ ਹੈ।
ਜੀ।
ਸੋ ਮੈਨੂੰ ਇਹ ਲੱਗਦਾ ਕਿ ਦਿੱਲੀ ਦੇ ਲੋਕ ਨੇ ਜਿਹੜੇ ਉਹ ਤਮਾਮ ਵਿਰੋਧੀਆਂ ਦੇ ਜਿਹੜੇ ਦਾਅਵੇ ਨੇ ਉਹਨਾਂ ਦੇ ਬਾਵਜੂਦ ਆਮ ਆਦਮੀ ਪਾਰਟੀ ਵਾਲੇ ਪਾਸੇ ਉਹਨਾਂ ਦਾ ਝੁਕਾਅ ਰਿਹਾ। ਔਰ ਮੈਨੂੰ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਦਿੱਲੀ ਦੇ ਵਿੱਚ, ਸੀਟਾਂ ਭਾਵੇਂ ਘਟ ਜਾਣ ਪਰ ਸਰਕਾਰ ਆਮ ਆਦਮੀ ਪਾਰਟੀ ਦੀ ਬਣ ਸਕਦੀ ਹੈ। ਹਾਂ, ਅਗਰ ਦਿੱਲੀ 'ਚ BJP ਦੀ ਸਰਕਾਰ ਬਣਦੀ ਹੈ ਫਿਰ ਇਹ ਮੰਨਿਆ ਜਾਊਗਾ ਕਿ ਮੁਫਤ ਬਿਜਲੀ ਜਾਂ ਜਿਹੜੀਆਂ ਮੁਫਤ ਦੀਆਂ ਸਹੂਲਤਾਂ ਨੇ ਇਹਨਾਂ ਦਾ ਅਸਰ ਖਤਮ ਹੋ ਗਿਆ ਔਰ ਲੋਕਾਂ ਨੇ ਇਹ ਮੰਨ ਲਿਆ ਕਿ ਹੁਣ ਸਰਕਾਰ ਜਿਹੜੀ ਮਰਜ਼ੀ ਆ ਜੇ, ਹੁਣ ਸਾਡੀ ਮੁਫਤ ਬਿਜਲੀ ਬੰਦ ਨਹੀਂ ਹੋ ਸਕਦੀ, ਕਿਉਂਕਿ ਦਿੱਲੀ 'ਚ BJP ਵਾਲਿਆਂ ਨੇ ਵੀ ਕਹਿਤਾ ਕਿ ਜੇ ਸਾਡੀ ਸਰਕਾਰ ਆ ਗਈ, ਅਸੀਂ ਦਿੱਲੀ ਸਰਕਾਰ ਦੀਆਂ ਲਾਭਕਾਰੀ ਯੋਜਨਾਵਾਂ ਜਾਰੀ ਰੱਖਾਂਗੇ। ਕਾਂਗਰਸ ਵਾਲਿਆਂ ਨੇ ਵੀ ਕਹਿਤਾ ਵੀ ਜੇ ਸਾਡੀ ਸਰਕਾਰ ਆ ਗਈ ਤੇ ਅਸੀਂ ਯੋਜਨਾਵਾਂ ਜਾਰੀ ਰੱਖਾਂਗੇ। ਇਹਦਾ ਮਤਲਬ ਹੈ ਕਿ ਅਗਰ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਉਂਦੀ, ਫਿਰ ਸਿਰਫ ਉਹਦੇ ਪਿੱਛੇ ਕਾਰਨ ਇਹੀ ਮੰਨਿਆ ਜਾਊਗਾ ਕਿ ਲੋਕ ਇਹ ਮੰਨ ਗਏ ਕਿ ਸਾਨੂੰ ਮੁਫਤ ਬਿਜਲੀ ਮਿਲਦੀ ਹੈ, ਹੁਣ ਸਰਕਾਰ ਜਿਹੜੀ ਮਰਜ਼ੀ ਆਵੇ ਸਾਡੀ ਮੁਫਤ ਬਿਜਲੀ ਬੰਦ ਨਹੀਂ ਹੋਣੀ। ਪਰ ਮੈਨੂੰ ਲੱਗਦਾ ਹੈ ਕਿ ਸੰਭਾਵਨਾ ਅਜਿਹੀ ਨਹੀਂ ਹੈ। ਲੋਕ ਇਸ ਗੱਲ ਦਾ ਲੋਕ ਆਪਣੇ ਪੱਧਰ ਦੇ ਉੱਤੇ ਐਨਾਲਿਸਿਸ, ਵਿਸ਼ਲੇਸ਼ਣ ਕਰਦੇ ਆ ਕਿ ਕਿਹੜੀ ਸਰਕਾਰ ਨੇ ਸਾਨੂੰ ਪਹਿਲਾਂ ਮੁਫਤ ਬਿਜਲੀ ਦੇਣੀ ਸ਼ੁਰੂ ਕੀਤੀ ਜਾਂ ਖਾਤਿਆਂ 'ਚ ਪੈਸੇ ਪਾਉਣ ਦੀ ਗੱਲ ਕਿਹਨੇ ਪਹਿਲਾਂ ਕੀਤੀ, ਇਹਦਾ ਫਰਕ ਪਊਗਾ। ਅੱਜ ਦੇ ਸਮੇਂ 'ਚ ਤਾਂ ਇਹ ਸਿਆਸਤ ਚੱਲ ਰਹੀ ਹੈ ਜਿੱਥੇ ਲੋਕ ਇਹ ਦੇਖਦੇ ਨੇ ਕਿ ਸਾਡੇ ਖਾਤਿਆਂ 'ਚ, ਸਾਡੇ ਘਰ 'ਚ ਕੀ ਆ ਰਿਹਾ। ਇਸ ਕਰਕੇ ਮੈਂ ਕਹਿ ਰਿਹਾ ਕਿ ਦਿੱਲੀ 'ਚ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ ਔਰ ਜਿਸ ਤਰ੍ਹਾਂ ਨਾਲ ਪੰਜਾਬੀਆਂ ਦੇ ਖਿਲਾਫ BJP ਦੇ ਲੀਡਰਾਂ ਨੇ ਟਿੱਪਣੀਆਂ ਕੀਤੀਆਂ, ਉਹਦਾ ਵੀ BJP ਨੂੰ ਨੁਕਸਾਨ ਝੱਲਣਾ ਪੈ ਸਕਦਾ। ਔਰ ਜਿਸ ਤਰ੍ਹਾਂ ਨਾਲ ਭਗਵੰਤ ਮਾਨ ਨੇ ਦਿੱਲੀ 'ਚ ਚੋਣ ਪ੍ਰਚਾਰ ਕੀਤਾ, ਬਹੁਤ ਵੱਡੇ ਪ੍ਰਚਾਰਕ ਦੇ ਤੌਰ ਤੇ ਭਗਵੰਤ ਮਾਨ ਦਿੱਲੀ 'ਚ ਸਰਗਰਮ ਰਹੇ ਔਰ ਭਗਵੰਤ ਮਾਨ ਦੀਆਂ ਰੈਲੀਆਂ 'ਚ ਜਿੱਡਾ ਰਸ਼ ਰਿਹਾ, ਕਾਂਗਰਸ ਦੇ ਲੀਡਰ ਨਾ ਤਾਂ ਓਡੀ ਭੀੜ ਇਕੱਠੀ ਕਰ ਸਕੇ ਔਰ ਨਾ ਹੀ ਕਾਂਗਰਸ ਕੋਲੇ ਉਸ ਕੱਦ ਦੇ ਲੀਡਰ ਰਹੇ ਨੇ। ਨਵਜੋਤ ਸਿੱਧੂ ਪ੍ਰਚਾਰ ਕਰਨ ਗਏ ਨਹੀਂ, ਜਾਂ ਇੰਜ ਕਹੋ ਵੀ ਨਵਜੋਤ ਸਿੰਘ ਸਿੱਧੂ ਨੂੰ ਉਹਨਾਂ ਨੇ ਪ੍ਰਚਾਰ ਕਰਨ ਤੇ ਸੱਦਿਆ ਨਹੀਂ, ਤੇ ਭਗਵੰਤ ਮਾਨ ਦਾ ਮੁਕਾਬਲਾ ਕਰਨ ਦੇ ਲਈ ਨਾ ਕਾਂਗਰਸ ਕੋਲੇ ਕੋਈ ਲੀਡਰ ਸੀ, ਨਾ BJP ਕੋਲੇ ਕੋਈ ਲੀਡਰ ਸੀ। arvind kejariwal ਔਰ narinder modi ਦੀ ਉਹਨਾਂ ਦੀ ਇੱਕ ਵੱਖਰੇ ਤੌਰ ਤੇ ਸਿਆਸੀ ਲੜਾਈ ਚੱਲ ਰਹੀ ਸੀ ਔਰ ਭਗਵੰਤ ਮਾਨ ਕੱਲਮ ਕੱਲਾ ਬਤੌਰ ਵੱਡਾ ਸਟਾਰ ਪ੍ਰਚਾਰਕ ਦਿੱਲੀ ਦੇ ਵਿੱਚ ਵੱਡੇ ਪੱਧਰ ਤੇ ਪੰਜਾਬੀਆਂ ਦੇ ਵਿੱਚ ਵੀ ਵਿਚਰਿਆ ਔਰ ਗੈਰ ਪੰਜਾਬੀਆਂ ਦੇ ਵਿੱਚ ਵੀ ਵਿਚਰਿਆ। ਸੋ ਭਗਵੰਤ ਮਾਨ ਨੇ ਵੀ ਵੱਡੀ ਆਪਣੀ ਭੂਮਿਕਾ ਅਦਾ ਕੀਤੀ ਉੱਥੇ। ਸੋ ਇਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਮੈਨੂੰ ਦਿੱਲੀ 'ਚ ਬਣਦੀ ਲੱਗਦੀ।
ਬਿਲਕੁਲ ਸਹੀ ਗੱਲ ਹੈ। ਸੋ ਡੱਲਾ ਜੀ, ਅਸੀਂ ਕਹੀਏ ਜਿਹੜੀ ਮੁਫਤ ਬਿਜਲੀ ਇੱਕ ਵੱਡਾ ਫੈਕਟਰ ਜ਼ਰੂਰ ਇਸ ਦੇ ਪਿੱਛੇ ਅਸੀਂ ਮੰਨਾਂਗੇ ਜੇਕਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ। ਸੋ ਜਿਵੇਂ ਕਿ ਤੁਸੀਂ ਆਪਣੀ ਗੱਲ ਰੱਖਦਿਆਂ ਜ਼ਿਕਰ ਕੀਤਾ ਸੀ ਮੁੱਖ ਮੰਤਰੀ ਨੂੰ ਲੈ ਕੇ ਵੀ, ਸੋ ਉਸ ਉੱਪਰ ਵੀ ਆਪਾਂ ਗੱਲ ਜੋ ਹੈ ਜ਼ਰੂਰ ਸਾਂਝੀ ਕਰ ਲਈਏ ਕਿ ਜੇਕਰ ਵੈਸਾ ਸਾਰੀਆਂ ਪਾਰਟੀਆਂ ਜੋ ਹੈ ਆਪਣਾ ਆਪਣਾ ਮੁੱਖ ਮੰਤਰੀ ਦੇ ਚਿਹਰੇ ਦੇ ਉੱਪਰ ਜੋ ਹੈ ਇਸ ਵੇਲੇ ਵਿਚਾਰ ਕਰ ਰਹੀਆਂ ਹੋਣਗੀਆਂ, ਪਰ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ ਦਿੱਲੀ ਦੇ ਵਿੱਚ ਤਾਂ ਕੀ ਲੱਗਦਾ ਹੈ ਕਿ ਦਿੱਲੀ ਦੇ ਵਿੱਚ ਹੁਣ arvind kejariwal ਮੁੱਖ ਮੰਤਰੀ ਵਜੋਂ ਅੱਗੇ ਆਣਗੇ ਜਾਂ ਫਿਰ ਮੌਜੂਦਾ ਮੁੱਖ ਮੰਤਰੀ ਜੋ ਬੀਬੀ ਆਤਿਸ਼ੀ ਉਹਨਾਂ ਨੂੰ ਹੀ ਮੁੱਖ ਮੰਤਰੀ ਬਣਾਇਆ ਜਾਏਗਾ? ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਨਾ। ਨਾਲ ਦੀ ਨਾਲ ਜੇ ਅਸੀਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰ ਲਈਏ ਤਾਂ BJP ਵੱਲੋਂ ਵੀ ਜੋ ਇੱਕ ਨਾਮ ਚਰਚਾਵਾਂ ਦੇ ਵਿੱਚ ਚੱਲ ਰਿਹਾ ਹੈ ਮਨਜਿੰਦਰ ਸਿੰਘ ਸਿਰਸਾ ਦਾ, ਸੋ ਕੀ ਲੱਗਦਾ ਹੈ ਕਿ ਅਗਰ BJP ਦੀ ਸਰਕਾਰ ਬਣਦੀ ਹੈ ਤਾਂ ਮਨਜਿੰਦਰ ਸਿੰਘ ਸਰਸਾ ਨੂੰ ਜੋ ਹੈ ਦਿੱਲੀ ਦਾ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ? ਇਹ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਤੇ ਇਹਨਾਂ ਚਰਚਾਵਾਂ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਬੜੇ ਦਿਲਚਸਪ ਸਵਾਲ ਕੱਢ ਕੇ ਲਿਆਏ ਹੋ। ਪਹਿਲੀ ਤਾਂ ਗੱਲ ਇਹ ਹੈ ਕਿਉਂਕਿ ਸੁਪਰੀਮ ਕੋਰਟ ਨੇ arvind kejariwal ਉਹਨਾਂ ਨੂੰ ਜਦੋਂ ਜ਼ਮਾਨਤ ਦਿੱਤੀ ਸੀ, ਉਦੋਂ ਕਿਹਾ ਸੀ ਕਿ ਤੁਸੀਂ ਨਾ ਤਾਂ ਮੁੱਖ ਮੰਤਰੀ ਦੇ ਦਫ਼ਤਰ 'ਚ ਬਹਿ ਸਕਦੇ ਹੋ ਉਸ ਕੁਰਸੀ ਤੇ, ਔਰ ਨਾ ਤੁਸੀਂ ਫਾਈਲਾਂ ਸਾਈਨ ਕਰ ਸਕਦੇ ਹੋ, ਵੀ ਤੁਸੀਂ ਉਸ ਦਫ਼ਤਰ 'ਚ ਹਜੇ ਜਾ ਨਹੀਂ ਸਕਦੇ। ਇਹਦਾ ਮਤਲਬ ਹੈ ਕਿਉਂਕਿ arvind kejariwal ਨੇ ਕਾਫੀ ਸਮਾਂ ਜੇਲ੍ਹ ਦੇ ਵਿੱਚੋਂ ਅਸਤੀਫਾ ਨਹੀਂ ਸੀ ਦਿੱਤਾ ਬਤੌਰ ਮੁੱਖ ਮੰਤਰੀ। ਹੁਣ ਚੋਣਾਂ ਦੁਬਾਰਾ ਹੋ ਗਈਆਂ, ਅਗਰ ਆਮ ਆਦਮੀ ਪਾਰਟੀ ਦਾ ਬਹੁਮਤ ਨਵੇਂ ਸਿਰੇ ਤੋਂ ਆਉਂਦਾ ਹੈ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਦਲ ਦਾ ਲੀਡਰ arvind kejariwal ਨੂੰ ਚੁਣ ਲਿਆ ਜਾਂਦਾ ਹੈ, ਤੇ ਫਿਰ arvind kejariwal ਮੁੱਖ ਮੰਤਰੀ ਦੀ ਸਹੁੰ ਅਗਰ ਚੁੱਕਣਾ ਚਾਹਣਗੇ, ਬਹੁਤ ਸੰਭਾਵਨਾ ਹੈ ਕਿ ਉਹ ਇੱਕ ਵਾਰੀ ਫਿਰ ਸੁਪਰੀਮ ਕੋਰਟ ਦਾ ਰੁਖ ਕਰਨ ਔਰ ਸੁਪਰੀਮ ਕੋਰਟ ਦੇ ਵਿੱਚ ਇਸ ਤਰਕ ਦੇ ਨਾਲ ਪਟੀਸ਼ਨ ਪਾਉਣ ਕਿ ਪੁਰਾਣੀ ਵਿਧਾਨ ਸਭਾ ਜਿਹੜੀ ਪੁਰਾਣੀ ਸਰਕਾਰ ਸੀ ਉਹ ਖਤਮ ਹੋ ਗਈ, ਨਵੀਂ ਸਰਕਾਰ ਬਣ ਕੇ ਆ ਰਹੀ ਹੈ ਔਰ ਪੁਰਾਣੀ ਸਰਕਾਰ ਦੇ ਜਿਹੜੇ ਫੈਸਲੇ ਨੇ ਉਹ ਪੁਰਾਣੀ ਸਰਕਾਰ ਦੇ ਨਾਲ ਹੀ ਨੱਥੀ ਹੋ ਗਏ, ਸੂਚੀਬੱਧ ਹੋ ਗਏ। ਹੁਣ ਨਵੇਂ ਸਿਰੇ ਤੋਂ ਅਸੀਂ ਸਰਕਾਰ ਬਣਾਉਣੀ ਹੈ ਤੇ ਪੁਰਾਣੀਆਂ ਨੀਤੀਆਂ ਜਿਹਦੇ ਵਿੱਚ ਖਾਸ ਤੌਰ ਤੇ ਜਿਵੇਂ ਸ਼ਰਾਬ ਨੀਤੀ ਹੈ, ਅਸੀਂ ਉਹਦੇ ਨਾਲ ਕਿਸੇ ਤਰ੍ਹਾਂ ਦੀ ਛੇੜਖਾਨੀ ਨਹੀਂ ਕਰਾਂਗੇ। ਅਗਰ ਸੁਪਰੀਮ ਕੋਰਟ ਉਹਨਾਂ ਨੂੰ ਮਨਜ਼ੂਰੀ ਦਿੰਦੀ ਹੈ, ਕਿਉਂਕਿ ਅਗਰ ਉਹ ਸੁਪਰੀਮ ਕੋਰਟ 'ਚ ਨਹੀਂ ਜਾਣਗੇ, ਆਪਣੇ ਪੱਧਰ ਤੇ ਸਹੁੰ ਚੱਕਣਗੇ, ਕਿਤੇ ਨਾ ਕਿਤੇ ਦਿੱਲੀ ਦੇ ਜਿਹੜੇ ਲੈਫਟੀਨੈਂਟ ਗਵਰਨਰ ਨੇ ਜਿਨ੍ਹਾਂ ਨੇ ਸਹੁੰ ਚੁਕਾਉਣੀ ਹੈ, ਉਹ ਇਹ ਸਵਾਲ ਜ਼ਰੂਰ ਖੜਾ ਕਰ ਸਕਦੇ ਨੇ ਵੀ ਸੁਪਰੀਮ ਕੋਰਟ ਤੋਂ ਕਲੀਅਰੈਂਸ ਲਿਆਓ ਕਿਉਂਕਿ ਤੁਹਾਡੇ ਖਿਲਾਫ ਕੇਸ ਚੱਲ ਰਹੇ ਨੇ ਤੇ ਤੁਸੀਂ ਜ਼ਮਾਨਤ ਤੇ ਹੋ। ਅਜਿਹੇ ਹਾਲਾਤਾਂ ਦੇ ਵਿੱਚ ਸੁਪਰੀਮ ਕੋਰਟ ਦਾ ਦਖਲ ਭੂਮਿਕਾ ਅਦਾ ਕਰ ਸਕਦਾ। ਅਗਰ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ, ਭਾਵੇਂ ਆਪਣੇ ਪੱਧਰ ਤੇ ਬਣੇ, ਭਾਵੇਂ ਉਹਨਾਂ ਨੂੰ ਕਾਂਗਰਸ ਦੀਆਂ ਸੀਟਾਂ ਦੀ ਲੋੜ ਪਵੇ, ਅਗਰ ਇਹ ਵੀ ਮੰਨ ਲਈਏ ਅਗਰ ਆਪ ਵੱਡੀ ਪਾਰਟੀ ਬਣ ਜਾਂਦੀ ਹੈ, ਜਿਵੇਂ 2012-13 ਚ ਬਣੀ ਸੀ ਆਮ ਆਦਮੀ ਪਾਰਟੀ ਦੇ ਉਦੋਂ 28-29 ਦੇ ਕਰੀਬ ਜਿਹੜੇ ਨੇ, 28 ਦੇ ਕਰੀਬ ਉਹਨਾਂ ਦੇ 28 ਐਮਐਲਏ ਆਏ ਸੀ ਔਰ 8 ਐਮਐਲਏ ਦੀ ਸਪੋਰਟ ਕਾਂਗਰਸ ਨੇ ਬਿਨਾਂ ਮੰਗੇ ਦਿੱਤੀ ਸੀ। ਸੋ ਹੁਣ ਵੀ ਅਗਰ ਕਾਂਗਰਸ ਵੀ ਕੁਝ ਐਮਐਲਏ ਜਿੱਤ ਲੈਂਦੀ ਹੈ, ਕਿਸੇ ਦਾ ਬਹੁਮਤ ਨਹੀਂ ਆਉਂਦਾ, ਆਪ ਵੱਡੀ ਪਾਰਟੀ ਬਣਦੀ ਹੈ ਜਾਂ ਦੂਜੇ ਨੰਬਰ ਦੀ ਪਾਰਟੀ ਬਣਦੀ ਹੈ ਤੇ ਕਾਂਗਰਸ ਕੋਲੇ ਕੁਝ ਐਮਐਲਏ ਆਉਂਦੇ ਨੇ, ਤਾਂ ਵੀ ਆਪ ਦੀ ਸਰਕਾਰ ਗੱਠਜੋੜ ਨਾਲ ਬਣ ਸਕਦੀ ਹੈ, ਕਿਉਂਕਿ BJP ਨੂੰ ਸੱਤਾ ਤੋਂ ਬਾਹਰ ਰੱਖਣ ਲਈ ਆਪ ਔਰ ਕਾਂਗਰਸ ਗੱਠਜੋੜ ਕਰ ਸਕਦੇ ਨੇ। ਹੁਣ ਜਿਹੜਾ ਸਵਾਲ ਬੀਬੀ ਆਤਿਸ਼ੀ ਦਾ, ਅਗਰ arvind kejariwal ਕਿਸੇ ਵੀ ਕੀਮਤ ਤੇ ਸੁਪਰੀਮ ਕੋਰਟ ਤੋਂ ਸਹਿਮਤੀ ਨਾ ਮਿਲਣ ਕਰਕੇ ਨਹੀਂ ਬਣਦੇ ਮੁੱਖ ਮੰਤਰੀ, ਤਾਂ ਫਿਰ ਇੱਕ ਵਾਰੀ ਬੀਬੀ ਆਤਸ਼ੀ ਨੂੰ ਹੀ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ। ਇਹਦੀ ਸੰਭਾਵਨਾ ਮੈਨੂੰ ਜ਼ਿਆਦਾ ਲੱਗਦੀ ਹੈ, ਤਾਂ ਕਿ ਲੋਕਾਂ ਦੇ ਵਿੱਚ ਸਪਸ਼ਟ ਸੁਨੇਹਾ ਦਿੱਤਾ ਜਾ ਸਕੇ ਕਿ ਅਸੀਂ ਇੱਕ ਵਾਰੀ ਫੇਰ ਇੱਕ ਮਹਿਲਾ ਮੁੱਖ ਮੰਤਰੀ ਦਿੱਲੀ ਦੇ ਵਿੱਚ ਬਣਾਇਆ। ਔਰ ਜਿੱਥੋਂ ਤੱਕ ਗੱਲ ਤੁਸੀਂ ਕੀਤੀ ਮਨਜਿੰਦਰ ਸਿੰਘ ਸਿਰਸਾ, ਡੇਰਾ ਬਿਆਸ ਦੇ ਮੁਖੀ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ। ਕੱਲ ਮਨਜਿੰਦਰ ਸਿੰਘ ਸਿਰਸਾ ਦੇ ਉਹ ਘਰ ਗਏ, ਮਨਜਿੰਦਰ ਸਿਰਸਾ ਉਹਨਾਂ ਨੂੰ ਰਿਸੀਵ ਕਰਕੇ ਘਰ ਲੈ ਕੇ ਗਏ, ਫਿਰ ਉਹਨਾਂ ਨੂੰ ਘਰੋਂ ਬਾਹਰ ਛੱਡਣ ਗਏ। ਦਿੱਲੀ ਦੀਆਂ ਪੋਲੀਟੀਕਲ ਹਲਕਿਆਂ ਦੇ ਵਿੱਚ ਇੱਕ ਬਹੁਤ ਵੱਡੀ ਚਰਚਾ ਹੈ। ਮੁੱਖ ਮੰਤਰੀ ਦੇ ਤੌਰ ਤੇ ਦੋ ਤਿੰਨ ਨਾਮ ਬਹੁਤ ਵੱਡੇ ਪੱਧਰ ਤੇ ਆ ਰਹੇ ਨੇ। ਉਂਝ ਆਮ ਆਦਮੀ BJP ਦੇ ਵਿੱਚ ਮੁੱਖ ਮੰਤਰੀ ਕੌਣ ਹੋਏਗਾ, ਇਹ ਤੈਅ ਕਰਦਾ ਹੈ ਸਿੱਧੇ ਤੌਰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਔਰ ਅਮਿਤ ਸ਼ਾਹ, ਇਹ ਮੰਨਿਆ ਜਾਂਦਾ ਹੈ, ਔਰ ਇੱਕ BJP ਦੇ ਪ੍ਰੈਜ਼ੀਡੈਂਟ। ਇਹ ਦੋ ਤਿੰਨ ਜਣੇ, ਨੱਡਾ ਸਾਹਿਬ, ਅਮਿਤ ਸ਼ਾਹ ਔਰ ਪ੍ਰਧਾਨ ਮੰਤਰੀ narinder modi, ਤੈਅ ਤਾਂ ਇਹ ਕਰਨਗੇ ਕਿ ਮੁੱਖ ਮੰਤਰੀ ਕੌਣ ਹੋਣਾ ਚਾਹੀਦਾ। ਪਰ ਮੇਰਾ ਇਹ ਮੰਨਣਾ ਹੈ, ਅਗਰ BJP ਦੀ ਸਰਕਾਰ ਦਿੱਲੀ 'ਚ ਬਣਦੀ ਹੋਈ ਇਸ ਵਾਰ ਜਾਂ ਫੇਰ, ਉਹਨਾਂ ਦੀ ਕੋਸ਼ਿਸ਼ ਹੋਏਗੀ ਕਿ ਅਸੀਂ ਦਿੱਲੀ ਦੇ ਵਿੱਚ ਇੱਕ ਸਿੱਖ ਚਿਹਰਾ ਮੁੱਖ ਮੰਤਰੀ ਦੇ ਤੌਰ ਤੇ ਅੱਗੇ ਵਧਾਈਏ, ਕਿਉਂਕਿ ਪਿਛਲੇ 27 ਸਾਲ ਤੋਂ BJP ਦਿੱਲੀ ਜਿੱਤੀ ਨਹੀਂ। ਔਰ ਅਗਰ ਦਿੱਲੀ ਜਿੱਤਣ ਦੀ ਪੋਜੀਸ਼ਨ 'ਚ ਆਉਂਦੀ ਹੈ, ਉਹਨਾਂ ਦੇ ਪੁਰਾਣੇ ਦਾਅਵੇਦਾਰ ਖਤਮ ਨੇ। ਮਨੋਜ ਤਿਵਾਰੀ ਐਮਪੀ ਬਣ ਚੁੱਕੇ ਨੇ, ਪ੍ਰਵੇਸ਼ ਵਰਮਾ ਪਹਿਲਾਂ ਐਮਪੀ ਰਹਿ ਚੁੱਕੇ ਨੇ, ਹੋਰ ਜਿਹੜੇ ਉਹਨਾਂ ਦੇ ਪੁਰਾਣੇ ਦਾਅਵੇਦਾਰ ਸੀ, ਕਈ ਸਿਆਸਤ ਛੱਡ ਗਏ ਨੇ, ਕਈ ਪਾਰਲੀਮੈਂਟ ਦੇ ਵਿੱਚ ਐਡਜਸਟ ਹੋ ਗਏ। ਹੁਣ BJP ਅਗਰ ਸੱਤਾ 'ਚ ਆਉਂਦੀ ਹੈ ਤੇ ਮਨਜਿੰਦਰ ਸਿਰਸਾ ਨੂੰ ਇਸ ਕਰਕੇ ਬਣਾਏਗੀ ਤਾਂ ਕਿ BJP ਪੰਜਾਬ 'ਚ ਸੁਨੇਹਾ ਦੇ ਸਕੇ ਕਿ ਜੇ ਅਸੀਂ ਦਿੱਲੀ 'ਚ ਇੱਕ ਸਿੱਖ ਚਿਹਰਾ ਮੁੱਖ ਮੰਤਰੀ ਬਣਾ ਸਕਦੇ ਹਾਂ ਤੇ ਭਵਿੱਖ 'ਚ ਅਸੀਂ ਪੰਜਾਬ 'ਚ ਵੀ ਸਿੱਖ ਚਿਹਰਾ ਮੁੱਖ ਮੰਤਰੀ ਬਣਾ ਸਕਦੇ ਹਾਂ। ਔਰ BJP ਫਿਰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰੇਗੀ ਕਿ ਸਾਡੇ ਲਈ ਮੁੱਖ ਮੰਤਰੀ ਦਾ ਚਿਹਰਾ ਅਗਰ ਸਿੱਖ ਭਾਈਚਾਰੇ ਚੋਂ ਆਉਂਦਾ ਹੈ ਤੇ BJP ਇਹ ਸੁਨੇਹਾ ਦੇਗੀ ਕਿ ਸਾਡੇ ਲਈ ਵੀ ਇਹ ਮਾਣ ਵਾਲੀ ਗੱਲ ਹੈ, ਅਸੀਂ ਸਿੱਖ ਭਾਈਚਾਰੇ ਨੂੰ ਵੀ ਨਾਲ ਲੈ ਕੇ ਚੱਲਦੇ ਹਾਂ। ਔਰ BJP ਦਾ ਫਿਰ ਉਹੀ ਨਾਰਾ, ਸਬਕਾ ਸਾਥ ਸਬਕਾ ਵਿਕਾਸ, ਫਿਰ ਉਹ ਨਾਰਾ ਪੰਜਾਬ ਚ ਆ ਜਾਣਾ ਤੇ ਫਿਰ ਪੰਜਾਬ ਚ BJP ਇਸ ਉਮੀਦ ਨਾਲ ਸਿੱਖ ਵੋਟਾਂ ਹਾਸਲ ਕਰਨ ਦੀ ਕੋਸ਼ਿਸ਼ ਕਰੇਗੀ ਕਿ ਦੇਖੋ BJP ਨੇ ਪਹਿਲੀ ਵਾਰ ਦਿੱਲੀ 'ਚ ਇੱਕ ਸਿੱਖ ਚਿਹਰਾ ਮੁੱਖ ਮੰਤਰੀ ਬਣਾਤਾ ਤੇ ਹੁਣ ਪੰਜਾਬੀਆਂ ਦੀ ਵਾਰੀ ਹੈ ਕਿ ਪੰਜਾਬੀ BJP ਦੀ ਪੰਜਾਬ 'ਚ ਸਰਕਾਰ ਬਣਾਉਣ ਤੇ BJP ਇੱਥੇ ਵੀ ਇੱਕ ਸਿੱਖ ਚਿਹਰੇ ਨੂੰ ਮੁੱਖ ਮੰਤਰੀ ਬਣਾਏਗੀ। ਸੋ ਇਸ ਕਰਕੇ ਅਗਰ BJP ਦੀ ਸਰਕਾਰ ਬਣਦੀ ਹੋਈ ਤੇ ਮਨਜਿੰਦਰ ਸਿੰਘ ਸਿਰਸੇ ਦਾ ਜਿਹੜਾ ਦਾਅ ਹੈ ਜਾਂ ਉਹਦਾ ਨਾਂ ਹੈ ਮਨਜਿੰਦਰ ਸਿੰਘ ਸਿਰਸੇ ਦਾ, ਉਹ ਮੈਨੂੰ ਲੱਗਦਾ ਸਭ ਤੋਂ ਉੱਪਰ ਰਹੇਗਾ।
ਜੀ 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 ਬਿਲਕੁਲ ਠੀਕ ਗੱਲ ਹੈ। ਸੋ ਡੱਲਾ ਜੀ, ਜਿਵੇਂ ਕਿ ਆਪਾਂ ਸ਼ੁਰੂਆਤ ਵਿੱਚ ਹੀ ਅੱਜ ਹੁਣ ਇਸ ਸਵਾਲ ਦੇ ਸ਼ੁਰੂਆਤ ਵਿੱਚ ਗੱਲ ਕੀਤੀ ਸੀ ਕਿ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਵਿੱਚ ਬਣਦੀ ਹੈ ਤਾਂ ਸਥਿਤੀਆਂ ਕੀ, ਪਰ ਦੂਜਾ ਫੈਕਟਰ ਵੀ ਦੇਖ ਲਈਏ ਕਿ ਜੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਦੀ ਹੈ ਤਾਂ ਕੀ, ਕਿਉਂਕਿ ਜਿਹੜੀਆਂ ਵਿਰੋਧੀ ਧਿਰਾਂ ਨੇ ਆਮ ਆਦਮੀ ਪਾਰਟੀ ਨੂੰ ਲੈ ਕੇ ਪੰਜਾਬ ਦੇ ਵਿੱਚ, ਉਹਨਾਂ ਵੱਲੋਂ ਕਈ ਤਰ੍ਹਾਂ ਦੀਆਂ ਚਰਚਾਵਾਂ ਹੋਰ ਵੀ ਆ ਰਹੀਆਂ ਨੇ। ਇਸ ਗੱਲ ਦਾ ਰੌਲਾ ਵੀ ਨਜ਼ਰ ਜੋ ਆ ਰਿਹਾ, ਸੁਣਨ ਵਿੱਚ ਆ ਰਿਹਾ ਕਿ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਵਿੱਚ ਨਹੀਂ ਬਣਦੀ ਹੈ ਤਾਂ arvind kejariwal ਜੋ ਨੇ ਉਹ ਪੰਜਾਬ ਵੱਲ ਰੁਖ ਕਰ ਸਕਦੇ ਨੇ, ਆਪਣਾ ਸਿੱਕਾ ਪੰਜਾਬ ਦੇ ਵਿੱਚ ਚਲਾਉਣ ਦੀ ਉਹ ਕੋਸ਼ਿਸ਼ ਕਰਦੇ ਨਜ਼ਰ ਆਣਗੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ 'ਚ ਨਹੀਂ ਬਣਦੀ ਹੈ। ਸੋ ਇਹਨਾਂ ਰੌਲਿਆਂ ਪਿੱਛੇ ਤੁਸੀਂ ਕਿੰਨੀ ਕੁ ਸੱਚਾਈ ਵੇਖਦੇ ਹੋ ਕਿ ਇਹ ਹੋਏਗਾ ਕਿ ਜੇ arvind kejariwal ਪੰਜਾਬ ਵੱਲ ਰੁਖ ਕਰਨਗੇ ਤਾਂ ਮੌਜੂਦਾ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ, ਉਹਨਾਂ ਨੂੰ ਪਿੱਛੇ ਕਰ ਦਿੱਤਾ ਜਾਏਗਾ ਤੇ arvind kejariwal ਅੱਗੇ ਆ ਜਾਣਗੇ?
ਦੇਖੋ ਹਰਜੋਤ ਜੀ, ਤੁਹਾਡਾ ਸਵਾਲ ਜਿਹੜੀ ਦਿੱਲੀ ਦੀ ਪੋਲਿਟਿਕਸ ਜਾਂ ਜਿਹੜੇ ਲੀਡਰਾਂ ਦੇ ਬਿਆਨ ਨੇ ਦਿੱਲੀ ਦੇ, ਉਹਨਾਂ ਤੇ ਆਧਾਰਿਤ ਹੈ, ਕਿਉਂਕਿ ਦਿੱਲੀ ਦੇ ਲੀਡਰ ਔਰ ਪੰਜਾਬ ਦੇ ਲੀਡਰ ਵੀ ਇਹ ਬਿਆਨ ਹਮੇਸ਼ਾ ਦਿੰਦੇ ਨੇ ਵੀ ਜੇ ਦਿੱਲੀ 'ਚ ਆਪ ਹਾਰ ਗਈ ਤੇ arvind kejariwal ਪੰਜਾਬ ਦੇ ਮੁੱਖ ਮੰਤਰੀ ਬਣ ਜਾਣਗੇ। ਅਜਿਹਾ ਬਿਲਕੁਲ ਨਹੀਂ ਹੋਏਗਾ। arvind kejariwal ਅਗਰ ਦਿੱਲੀ 'ਚ ਮੁੱਖ ਮੰਤਰੀ ਨਹੀਂ ਬਣਦੇ ਜਾਂ ਅਗਰ ਦਿੱਲੀ 'ਚ ਆਪ ਦੀ ਸਰਕਾਰ ਨਹੀਂ ਬਣਦੀ, arvind kejariwal ਕਦੇ ਵੀ ਪੰਜਾਬ ਦੇ ਮੁੱਖ ਮੰਤਰੀ ਨਹੀਂ ਬਣਨਗੇ। arvind kejariwal ਇੰਨਾ ਕਮਜ਼ੋਰ ਪੋਲੀਟੀਕਲ ਲੀਡਰ ਨਹੀਂ ਹੈ ਕਿ ਦਿੱਲੀ 'ਚ ਅਗਰ ਆਮ ਆਦਮੀ ਪਾਰਟੀ ਹਾਰਦੀ ਹੈ ਤੇ arvind kejariwal ਪੰਜਾਬ ਦਾ ਮੁੱਖ ਮੰਤਰੀ ਬਣੇ। arvind kejariwal ਅਗਰ ਦਿੱਲੀ 'ਚ ਸਰਕਾਰ ਆਪ ਦੀ ਨਹੀਂ ਬਣਦੀ, arvind kejariwal ਪੂਰੇ ਦੇਸ਼ 'ਚ ਆਮ ਆਦਮੀ ਪਾਰਟੀ ਨੂੰ ਤਕੜੇ ਕਰਨ ਦੇ ਲਈ ਨਿਕਲਣਗੇ। ਜਿੱਥੋਂ ਤੱਕ ਗੱਲ ਰਹੀ ਭਗਵੰਤ ਮਾਨ ਦੀ, ਅਗਰ ਦਿੱਲੀ 'ਚ ਆਪ ਦੀ ਸਰਕਾਰ ਬਣਦੀ ਹੈ ਤਾਂ ਵੀ ਭਗਵੰਤ ਮਾਨ ਦੀ ਕੁਰਸੀ ਨੂੰ ਕੋਈ ਖਤਰਾ ਨਹੀਂ। ਦਿੱਲੀ 'ਚ ਆਪ ਹਾਰਦੀ ਹੈ ਤਾਂ ਵੀ ਭਗਵੰਤ ਮਾਨ ਦੀ ਕੁਰਸੀ ਨੂੰ ਪੰਜਾਬ 'ਚ ਕੋਈ ਖਤਰਾ ਨਹੀਂ, ਕਿਉਂਕਿ arvind kejariwal ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਇੱਕੋ ਹੀ ਵੱਡਾ ਚਿਹਰਾ ਹੈ ਜਿਹਨੂੰ ਲੋਕ ਇੱਕ ਵੱਡੇ ਲੀਡਰ ਦੇ ਤੌਰ ਤੇ, ਮੁੱਖ ਮੰਤਰੀ ਦੇ ਤੌਰ ਤੇ ਪ੍ਰਵਾਨ ਕਰਦੇ ਨੇ, ਉਹ ਹੈ ਭਗਵੰਤ ਮਾਨ। ਸੋ ਇਸ ਕਰਕੇ ਅਗਰ ਦਿੱਲੀ 'ਚ ਸਰਕਾਰ ਆਪ ਦੀ ਨਹੀਂ ਬਣਦੀ, ਭਗਵੰਤ ਮਾਨ ਨੂੰ ਕਮਜ਼ੋਰ ਕਰਨ ਦਾ ਮਤਲਬ ਹੈ ਕਿ ਪੰਜਾਬ 'ਚ ਵੀ ਆਮ ਆਦਮੀ ਪਾਰਟੀ ਆਪਣੇ ਪੈਰਾਂ ਤੇ ਕੁਹਾੜੀ ਮਾਰੇਗੀ। ਅਜਿਹਾ ਉਹ ਭੁੱਲ ਕੇ ਵੀ ਨਹੀਂ ਕਰਨਗੇ। ਇਹ ਬਿਲਕੁਲ ਵੀ ਆਮ ਆਦਮੀ ਪਾਰਟੀ ਅਜਿਹਾ ਕਰੇ ਇਹ ਮੈਨੂੰ ਸੰਭਵ ਨਹੀਂ ਲੱਗਦਾ। ਔਰ ਉਂਝ ਵੀ ਦਿੱਲੀ ਦੀਆਂ ਚੋਣਾਂ ਤੋਂ ਬਾਅਦ ਔਰ ਦਿੱਲੀ ਦੀਆਂ ਚੋਣਾਂ 'ਚ ਭਗਵੰਤ ਮਾਨ ਨੇ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਲਈ ਆਪਣੀ ਉਪਯੋਗਿਤਾ ਸਾਬਿਤ ਕੀਤੀ ਹੈ। ਭਗਵੰਤ ਮਾਨ ਕੋਈ ਲੋਟਰੀ ਦੇ ਨਾਲ ਮੁੱਖ ਮੰਤਰੀ ਨਹੀਂ ਬਣਿਆ, ਲੋਟਰੀ ਨਾਲ ਐਮਐਲਏ ਨਹੀਂ ਬਣਿਆ। ਭਗਵੰਤ ਮਾਨ ਪਹਿਲੀ ਵਾਰ ਐਮਪੀ ਬਣਿਆ। ਉਸ ਤੋਂ ਬਾਅਦ ਭਗਵੰਤ ਮਾਨ ਨੇ ਸਾਬਤ ਕੀਤਾ ਔਰ ਸਾਰਾ ਜਿਹੜਾ ਐਮਪੀ ਲੈਂਡ ਦਾ ਪੈਸਾ ਹੁੰਦਾ ਹੈ ਬਹੁਤ ਚੰਗੇ ਤਰੀਕੇ ਨਾਲ, ਤਰਤੀਬਵਾਰ ਤਰੀਕੇ ਨਾਲ ਭਗਵੰਤ ਮਾਨ ਨੇ ਵੰਡਿਆ ਸੀ। ਇਸੇ ਕਰਕੇ ਭਗਵੰਤ ਮਾਨ ਦੂਜੀ ਵਾਰ ਜਿੱਤਿਆ। ਜਦੋਂ 19 ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ, ਆਮ ਆਦਮੀ ਪਾਰਟੀ ਦਾ ਸਿਰਫ ਇੱਕੋ ਮੈਂਬਰ ਪਾਰਲੀਮੈਂਟ ਸੀ, ਉਹ ਸੀ ਭਗਵੰਤ ਮਾਨ, ਔਰ ਦੂਸਰੇ ਆਮ ਆਦਮੀ ਪਾਰਟੀ ਦੇ ਐਮਪੀ ਹਾਰੇ ਸੀ ਕੈਂਡੀਡੇਟ। ਇਸ ਕਰਕੇ ਭਗਵੰਤ ਮਾਨ ਦੇ ਚਿਹਰੇ ਤੇ ਆਮ ਆਦਮੀ ਪਾਰਟੀ ਨੂੰ ਪੰਜਾਬ 'ਚ 92 ਸੀਟਾਂ ਮਿਲੀਆਂ।
ਬਲਕਿ ਪਿਛਲੇ ਸਮੇਂ ਤੋਂ ਜਿਹੜਾ ਇਹ ਪ੍ਰਭਾਵ ਗਿਆ ਕਿ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਇਕਾਈ ਨੇ ਜਾਂ ਲੀਡਰਸ਼ਿਪ ਨੇ ਭਗਵੰਤ ਮਾਨ ਨੂੰ ਥੋੜਾ ਜਿਹਾ ਕਮਜ਼ੋਰ ਕੀਤਾ, ਪਿੱਛੇ ਕੀਤਾ, ਉਹਦੇ ਨਾਲ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਨੁਕਸਾਨ ਜ਼ਰੂਰ ਹੋਇਆ। ਹਾਲਾਂਕਿ ਅਗਰ ਆਮ ਆਦਮੀ ਪਾਰਟੀ ਪੰਜਾਬ 'ਚ ਭਗਵੰਤ ਮਾਨ ਨੂੰ ਹੋਰ ਤਕੜਾ ਕਰਦੀ ਹੈ, ਜਿਹੜਾ ਕਿ ਭਗਵੰਤ ਮਾਨ ਦਿੱਲੀ ਦੀਆਂ ਚੋਣਾਂ ਤੋਂ ਬਾਅਦ ਹੋਰ ਤਕੜੇ ਹੋ ਗਏ ਨੇ, ਔਰ 27 'ਚ ਵੀ ਆਮ ਆਦਮੀ ਪਾਰਟੀ ਕੋਲੇ ਕੋਈ ਵਿਕਲਪ ਨਹੀਂ ਹੈ ਭਗਵੰਤ ਮਾਨ ਦੇ ਚਿਹਰੇ ਤੋਂ ਬਿਨਾਂ, ਔਰ ਆਮ ਆਦਮੀ ਪਾਰਟੀ ਦਿੱਲੀ 'ਚ ਹਾਰੇ ਜਾਂ ਜਿੱਤੇ, ਪੰਜਾਬ 'ਚ 27 ਦੀਆਂ ਚੋਣਾਂ ਆਮ ਆਦਮੀ ਪਾਰਟੀ ਨੂੰ ਭਗਵੰਤ ਮਾਨ ਦੇ ਚਿਹਰੇ ਤੇ ਹੀ ਲੜਨੀਆਂ ਪੈਣਗੀਆਂ। ਜਿਸ ਤਰ੍ਹਾਂ ਦੀ ਪੰਜਾਬ ਦੀ ਸਿਆਸਤ ਹੈ, ਉਸ ਤੋਂ ਬਿਨਾਂ ਹਲੇ ਆਮ ਆਦਮੀ ਪਾਰਟੀ ਕੋਲੇ ਭਗਵੰਤ ਮਾਨ ਦੀ ਬਰਾਬਰੀ ਦਾ ਕੋਈ ਲੀਡਰ ਨਹੀਂ ਹੈ। ਸੋ ਮੇਰਾ ਇਹ ਮੰਨਣਾ ਹੈ ਕਿ ਅਗਰ ਦਿੱਲੀ 'ਚ ਆਪ ਦੀ ਸਰਕਾਰ ਬਣੇ ਜਾਂ ਨਾ ਬਣੇ, arvind kejariwal ਇੱਕ ਸਿਆਣੇ ਲੀਡਰ ਨੇ, ਉਹ ਆਮ ਆਦਮੀ ਪਾਰਟੀ ਨੂੰ ਪੂਰੇ ਦੇਸ਼ 'ਚ ਮਜ਼ਬੂਤ ਕਰਨਗੇ। ਉਹ ਗੁਜਰਾਤ ਜਾਣਗੇ, ਉੱਤਰ ਪ੍ਰਦੇਸ਼ ਜਾਣਗੇ, ਯੂਪੀ ਦੇ ਵਿੱਚ ਵੀ ਚੋਣਾਂ ਨੇ 27 ਦੇ ਵਿੱਚ, ਸੋ ਉਹ ਬਿਹਾਰ ਦੇ ਵਿੱਚ ਜਾਣਗੇ, ਉਹ ਦਿੱਲੀ 'ਚ ਕੰਮ ਕਰਨਗੇ, ਪਰ ਉਹ ਪੰਜਾਬ ਦੇ ਮੁੱਖ ਮੰਤਰੀ ਕਦੇ ਨਹੀਂ ਬਣਨਗੇ।
ਜੀ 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 ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਵੱਖ-ਵੱਖ ਪਹਿਲੂਆਂ ਨੂੰ ਲੈ ਕੇ ਵੱਖ-ਵੱਖ ਅਸੀਂ ਜੋ ਹੈ ਸਰਵੇਖਣਾਂ ਦੇ ਉੱਪਰ ਵੀ ਗੱਲ ਕੀਤੀ, ਜੋ ਮੌਜੂਦਾ ਸਥਿਤੀਆਂ ਬਣੀਆਂ ਹੋਈਆਂ ਨੇ, ਜੋ ਨਤੀਜੇ ਹੋ ਸਕਦੇ ਨੇ ਉਹਨਾਂ ਉੱਪਰ ਵੀ ਗੱਲ ਕੀਤੀ ਹੈ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਡੱਲਾ ਜੀ। ਇਹ ਹਰ ਤਰ੍ਹਾਂ ਦੇ ਪੱਖ ਦੇ ਉੱਪਰ ਜੋ ਹੈ ਤੁਸੀਂ ਆਪਣਾ ਵਿਸ਼ਲੇਸ਼ਣ ਸਾਂਝਾ ਕੀਤਾ ਦਰਸ਼ਕਾਂ ਦੇ ਨਾਲ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਔਰ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ, ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਵੀ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।